ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਦੱਸਦਿਆਂ ਇਹ ਬੜੀ ਖੁਸ਼ੀ ਹੋ ਰਹੀ ਹੈ ਕਿ ਆਪਾਂ ਸਾਰੇ ਦੂਜੀ ਪਸ਼ੂ ਧਨ ਚੈਂਪੀਅਨਸ਼ਿਪ 22 ਫਰਵਰੀ 2026 ਨੂੰ ਕਰਾਉਣ ਜਾ ਰਹੇ ਹਾਂ। ਪਿਛਲੇ ਸਾਲ ਆਪਾਂ ਇਕੱਲੇ ਬੱਕਰੇ ਬੱਕਰੀਆਂ ਦੇ ਮੁਕਾਬਲੇ ਕਰਾਏ ਸੀ, ਪਰ ਇੰਨਾ ਵਧੀਆ ਰਿਸਪੌਂਸ ਮਿਲਿਆ ਕਿ ਇਸ ਵਾਰ ਆਪਾਂ ਮੁਰ੍ਹਾ ਮੱਝਾਂ ਦੇ ਮੁਕਾਬਲੇ ਵੀ ਕਰਾ ਰਹੇ ਹਾਂ। ਬੱਕਰੇ ਬੱਕਰੀਆਂ ਦੇ ਤਾਂ ਹਰ ਵਰਗ ਦੇ ਮੁਕਾਬਲੇ ਹੋਣੇ ਹੀ ਨੇ ਜੋ ਪਿਛਲੇ ਸਾਲ ਹੋਏ ਸੀ। ਜਿਹੜੇ ਮੁਰ੍ਹਾ ਮੱਝਾਂ ਦੇ ਵਿੱਚ ਆਪਾਂ ਨਵੇਂ ਐਡ ਕੀਤੇ ਨੇ, ਉਹਦੇ 'ਚ ਮਿਲਕ ਬਿਊਟੀ 'ਚ ਮੱਝਾਂ, ਜਿਨ੍ਹਾਂ ਦੇ ਇਨਾਮ 51,000 ਪਹਿਲੇ ਨੰਬਰ ਵਾਲੀ ਨੂੰ, 31,000 ਤੇ 21,000। ਇਸੇ ਤਰ੍ਹਾਂ ਦੋ ਦੰਦ ਝੋਟੀਆਂ 31,000, 21,000, 11,000, ਖੀਰੀਆਂ ਝੋਟੀਆਂ 21,000, 11,000 ਤੇ 5100, 0 ਤੋਂ 3 ਮਹੀਨਿਆਂ ਦੇ ਬੱਚੇ ਕੱਟੀਆਂ ਦੇ ਮੁਕਾਬਲੇ ਵੀ ਹੋਣਗੇ। ਸਾਰੇ ਬੱਕਰੀ ਪਾਲਕ ਵੀਰਾਂ ਨੇ ਇੰਨਾ ਵਧੀਆ ਰਿਸਪੌਂਸ ਦਿੱਤਾ ਸੀ, ਉਹਨਾਂ ਸਾਰਿਆਂ ਦਾ ਧੰਨਵਾਦ। ਤੇ ਇਸ ਵਾਰ ਵੀ ਉਮੀਦ ਕਰਾਂਗੇ ਕਿ ਤੁਸੀਂ ਵੱਧ ਚੜ੍ਹ ਕੇ ਇਸ 'ਚ ਹਿੱਸਾ ਲਿਓ। ਇਸ ਨੂੰ ਅਸੀਂ ਹੋਰ ਵੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਪਿਛਲੀ ਵਾਰ ਪਾਰਦਰਸ਼ੀ ਇੱਥੇ ਸਾਰੇ ਮੁਕਾਬਲੇ ਹੋਏ ਸੀ ਤੇ ਸਾਰੇ ਇੱਥੋਂ ਸੰਤੁਸ਼ਟ ਹੋ ਕੇ ਗਏ ਸੀ, ਸਾਡੀ ਪਹਿਲ ਇਸੇ ਆਧਾਰ ਤੇ ਰਹੂਗੀ ਕਿ ਸਾਰੇ ਰਿੰਗਾਂ ਦੇ ਵਿੱਚ, ਜਿਵੇਂ ਪਿਛਲੀ ਵਾਰ ਵੀ ਆਪਾਂ ਯੂਨੀਵਰਸਿਟੀ ਦੇ ਮਾਹਰ ਵੀ ਲਏ ਸੀ ਤੇ ਸਾਡੇ ਜਿਹੜੇ ਬੱਕਰੀ ਪਾਲਕ ਸੀ ਉਹਨਾਂ ਨੂੰ ਵੀ ਅਸੀਂ ਜੱਜ ਬਣਾਇਆ ਸੀਗਾ, ਇਸੇ ਤਰ੍ਹਾਂ ਹੀ ਫੇਰ ਅਸੀਂ ਕਰਾਂਗੇ ਤੇ ਪੂਰੀ ਸਫਾਈ ਦੇ ਨਾਲ ਦੁੱਧ ਦਾ ਦੁੱਧ ਇੱਥੇ ਰਿਜ਼ਲਟ ਆਉਣਗੇ। ਕਿਸੇ ਨੂੰ ਕੋਈ ਇਤਰਾਜ਼ ਕਰਨ ਦਾ ਮੌਕਾ ਨਹੀਂ ਦੇਵਾਂਗੇ ਅਸੀਂ। ਸੋ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਤੇ ਪਸ਼ੂ ਪਾਲਕ ਵੀਰਾਂ ਨੂੰ, ਪਿਛਲੀ ਵਾਰ ਇਹ ਬੱਕਰੀ ਮੇਲਾ ਸੀ ਤੇ ਐਤਕੀਂ ਇਹ ਪਸ਼ੂ ਧਨ ਚੈਂਪੀਅਨਸ਼ਿਪ ਆ। ਇਸ ਦੇ ਨਾਲ ਹੀ ਮੈਂ ਕਲੀਅਰ ਕਰ ਦਿਆਂ, ਪਿਛਲੀ ਵਾਰ ਬਹੁਤ ਫੋਨ ਆਉਂਦੇ ਰਹੇ ਕਿ ਅਸੀਂ ਹਰਿਆਣੇ ਤੋਂ ਆਉਣਾ, ਅਸੀਂ ਰਾਜਸਥਾਨ ਤੋਂ ਆਉਣਾ, ਕੋਈ ਸੱਜਣ ਆਏ ਵੀ ਸੀ। ਸੋ ਇਹ ਆਲ ਇੰਡੀਆ ਦੀ ਚੈਂਪੀਅਨਸ਼ਿਪ ਆ ਜੀ, ਕੋਈ ਕਿਤੋਂ ਵੀ ਆ ਸਕਦਾ। ਜਿਨ੍ਹਾਂ ਨੇ ਦੂਰੋਂ ਆਉਣਾ, ਜੇ ਉਹ ਇੱਕ ਦਿਨ ਪਹਿਲਾਂ ਆਉਣਗੇ ਤਾਂ ਉਹਨਾਂ ਦੀ ਰਿਹਾਇਸ਼ ਤੇ ਖਾਣ ਪੀਣ ਦਾ ਪ੍ਰਬੰਧ ਵੀ ਅਸੀਂ ਕਰਾਂਗੇ, ਉਹ ਸਾਨੂੰ ਫੋਨ ਤੇ ਪਹਿਲਾਂ ਦੱਸ ਦੇਣ। ਸੋ ਹੁਣ ਅਸੀਂ ਪੋਸਟਰ ਜਾਰੀ ਕਰਾਂਗੇ। ਤੋ ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਮੇਲੇ ਦੇ ਵਿੱਚ ਹਿੱਸਾ ਲਓ। 22 ਫਰਵਰੀ 2026। ਹਾਂਜੀ, ਪਿੰਡ ਮਾਣੂੰਕੇ ਸੰਧੂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ। ਰਾਏਕੋਟ ਤੋਂ ਵੀ ਨੇੜੇ ਪੈ ਜਾਂਦਾ, ਇੱਧਰ ਬੱਧਨੀ ਵੀ ਨੇੜੇ, ਦੂਸਰੀ ਸਾਈਡ ਨੇੜੇ ਆ ਜਾਂਦੀ ਹੈ ਜੀ, ਨੇੜੇ ਗੁਰਦੁਆਰਾ ਮਹਿਦਿਆਣਾ ਸਾਹਿਬ। ਜੱਜਮੈਂਟ ਪੁਆਇੰਟਾਂ ਦੇ ਆਧਾਰ ਤੇ ਹੋਊਗੀ ਜੀ। ਜੇ ਕਿਸੇ ਸੱਜਣ ਨੂੰ ਲੱਗੂਗਾ ਕਿ ਮੇਰਾ ਜਾਨਵਰ ਕਾਹਤੋਂ ਕੱਢਿਆ ਗਿਆ, ਤਾਂ ਉਸ ਦੇ ਜਾਨਵਰ ਦਾ ਦੱਸਿਆ ਜਾਊਗਾ ਕਿ ਪਹਿਲੇ ਨੰਬਰ ਤੇ ਆਉਣ ਵਾਲੇ ਤੇਰਾ ਦੂਜੇ ਤੇ ਕਿਉਂ ਰਿਹਾ। ਕੋਈ ਵੀ ਸੱਜਣ ਪੁੱਛ ਸਕਦਾ ਵੀ ਮੇਰਾ ਜਾਨਵਰ ਕਿਉਂ ਕੱਢਿਆ, ਉਹਨੂੰ ਦੱਸਿਆ ਜਾਊਗਾ। ਪੁਆਇੰਟ ਨੇ ਆਪਣੇ ਵੀ ਇਸ ਚੀਜ਼ ਦੇ ਇੰਨੇ ਪੁਆਇੰਟ ਨੇ, ਇੰਨੇ ਪੁਆਇੰਟ ਨੇ। ਮਾਹਰ ਵੀ ਹੋਣਗੇ ਤੇ ਪਸ਼ੂ ਪਾਲਕ ਵੀ ਉਹਦੇ ਵਿੱਚ ਜੱਜਿੰਗ ਕਰਨਗੇ। ਬੱਕਰੀਆਂ ਦੇ ਜੋ ਮੁਕਾਬਲੇ ਹੋਣੇ ਨੇ ਜੀ, ਉਹਦੇ 'ਚ ਅੱਠ ਦੰਦ ਬੱਕਰੇ ਅਤੇ ਬੱਕਰੀਆਂ, ਚਾਰ ਤੇ ਛੇ ਦੰਦ ਦਾ ਇਕੱਠਾ ਮੁਕਾਬਲਾ ਹੋਊਗਾ ਬੱਕਰੇ ਤੇ ਬੱਕਰੀਆਂ ਦਾ, ਦੋ ਦੰਦ ਬੱਕਰੇ ਤੇ ਬੱਕਰੀਆਂ, ਖੀਰੇ ਪੱਠ ਤੇ ਪਠੋਰੇ 25 ਕਿਲੋ ਤੋਂ ਉੱਪਰ, ਖੀਰੇ ਪੱਠ ਤੇ ਪਠੋਰੇ 15 ਤੋਂ 25 ਕਿਲੋ, ਇਹਨਾਂ ਦੇ ਮੁਕਾਬਲੇ ਹੋਣਗੇ ਜੀ, ਜਿਹੜੇ ਬੱਕਰੀਆਂ ਦੇ ਹੋਣਗੇ, ਜਿਹਦੇ 'ਚ ਪਿਛਲੀ ਸਾਲ ਦੀ ਤਰ੍ਹਾਂ ਦਿਲ ਖਿੱਚਵੇਂ ਨਗਦ ਇਨਾਮ ਦਿੱਤੇ ਜਾਣਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ 22 ਫਰਵਰੀ 2026 ਨੂੰ ਪਿੰਡ ਮਾਣੂੰਕੇ ਸੰਧੂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਪਹੁੰਚੋ ਤੇ ਇਸ ਮੇਲੇ ਦੀ ਸ਼ਾਨ ਬਣੋ।